ਆਪਾਂ ਵੇਖਾਂਗੇ ਬੜੇ ਬੜੇ ਗੁਰੂ ਕੇ ਕੀਰਤਨੀਏ ਨੇ ਜਿਹੜੇ ਗੁਰਬਾਣੀ ਨੂੰ ਬੜਾ ਸੋਹਣਾ ਗਾਉਂਦੇ ਨੇ। ਹੁਣ ਉਹ ਗਾਉਣ ਵਾਲੇ ਕੀਰਤਨੀਏ ਜਦੋਂ ਸਟੇਜਾਂ ਤੇ ਗਾਉਂਦੇ ਨੇ ਨਾ, ਸਾਰਿਆਂ ਦੀ ਗੱਲ ਨਹੀਂ ਮੈਂ ਕਰਨ ਲੱਗਾ, ਬਹੁਤਿਆਂ ਦੀ ਗੱਲ ਜੇ। ਜਦੋਂ ਉਹ ਗਾਉਂਦੇ ਨੇ ਗੁਰਬਾਣੀ ਨੂੰ ਇੰਜ ਲੱਗਦਾ ਵੀ ਇਹਨਾਂ ਦੀ ਆਵਾਜ਼ ਕਿੰਨੀ ਮਿੱਠੀ ਹੈ, ਸੁਰ ਕਿੰਨੀ ਪਿਆਰੀ ਹੈ, ਤਾਲ ਕਿੱਡਾ ਸੋਹਣਾ ਹੈ, ਆਵਾਜ਼ ਕਿੱਡੀ ਸੋਹਣੀ ਹੈ। ਤੇ ਜੇ ਉਹਨਾਂ ਦਾ ਬਹੁਤਿਆਂ ਦਾ ਜੀਵਨ ਵੇਖੋਗੇ ਨਾ ਪਿਆਰਿਓ, ਇਦਾਂ ਦਾ ਮਿਲਣਾ ਵੀ ਜਿਹੜੇ ਨਾਲ ਸਾਥੀ ਭਾਏ ਹੁੰਦੇ ਨੇ ਨਾ, ਇੱਕ ਸਾਈਡ ਤੇ ਹੁੰਦਾ ਇੱਕ ਤਬਲੇ ਵਾਲਾ, ਕਈ ਉਹਨਾਂ ਦਾ ਹੱਕ ਨਹੀਂ ਦਿੰਦੇ। ਬੜੇ ਬੜੇ ਨਾਮਚੀਨ ਰਾਗੀ ਨੇ, ਬਖਸ਼ਿਓ ਮੈਨੂੰ, ਮੈਂ ਕਿਸੇ ਤੇ ਕਟਾਕਸ਼ ਨਹੀਂ ਕਰ ਰਿਹਾ। ਬੜੇ ਬੜੇ ਪ੍ਰਸਿੱਧ ਪੰਥ ਦੇ ਵਿੱਚ ਉਹਨਾਂ ਦੇ ਨਾਮ ਨੇ, ਪਰ ਜਦੋਂ ਉਹਨਾਂ ਦੇ ਸਾਥੀਆਂ ਨਾਲ ਗੱਲ ਕਰੀਦੀ ਹੈ ਨਾ, ਉਹ ਕਹਿੰਦੇ ਵੀ ਸਾਨੂੰ ਤਾਂ ਦਿੰਦਾ ਹੀ ਕੁਝ ਨਹੀਂ। ਲੱਖਾਂ ਰੁਪਈਆ ਮਹੀਨੇ ਦਾ ਕਮਾਉਣ ਵਾਲੇ ਨੇ ਉਹ, ਸਾਥੀ ਰੋਂਦੇ ਫਿਰਦੇ ਨੇ, ਫਿਰ ਉਹਦਾ ਗਾਇਆ ਪ੍ਰਵਾਨ ਹੋ ਜਾਏਗਾ। ਮਾਫ ਕਰਿਓ ਵੀ ਜਿਹੜਾ ਆਪਣੇ ਸਾਥੀਆਂ ਦਾ ਹੀ ਹੱਕ ਦੱਬੀ ਬੈਠਾ ਹੈ, ਤਬਲੇ ਵਾਲੇ ਨੂੰ ਨਹੀਂ ਦੇ ਰਿਹਾ, ਸੈੱਡ ਵਾਲੇ ਨੂੰ ਨਹੀਂ ਦੇ ਰਿਹਾ, ਬਣਦਾ ਤੇ ਬਰਾਬਰ ਦਾ ਹੁੰਦਾ ਵੈਸੇ। ਜਿਹੜਾ ਆਪਣੇ ਸੰਗੀਆਂ ਨੂੰ ਨਹੀਂ ਦੇ ਰਿਹਾ ਹੱਕ, ਜੇ ਕਿਤੋਂ 10,000 ਮਿਲਿਆ, 1000 ਤਬਲੇ ਵਾਲੇ ਨੂੰ ਦੇ ਦੇਣਾ, 1000 ਸਾਈਡ ਵਾਲੇ ਨੂੰ ਦੇ ਦੇਣਾ, 8 ਮੇਰਾ। ਫਿਰ ਮੈਂ ਸ਼ਬਦ ਉੱਚੀ ਉੱਚੀ ਗਾਉਂਦਾ ਪਿਆ ਵਾਂ, ਹੱਕ ਪਰਾਇਆ ਨਾਨਕਾ ਉਹ ਸੂਅਰ ਉਸ ਗਾਏ, ਤੇ ਮੇਰਾ ਉਹ ਸ਼ਬਦ ਗਾਇਆ ਪ੍ਰਵਾਨ ਹੈ। ਮੈਂ ਸ਼ਬਦ ਗਾਉਣਾ ਪਿਆ, ਬਹੁ ਪ੍ਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਣ ਲੁਟਾਵੈ, ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਬੇਰਾ ਤੇਰੇ ਜੀ ਪੈ ਲੀਜੈ। ਸੰਗਤ ਬੜੀ ਪ੍ਰਸੰਨ ਹੋ ਰਹੀ ਹੈ, ਗਿਆਨੀ ਜੀ ਬੜਾ ਸੋਹਣਾ ਗਾਉਂਦੇ ਸਨ। ਔਰ ਮੈਂ ਨਾ ਸਾਈਡ ਵਾਲੇ ਦਾ ਹਿੱਸਾ ਦਿੱਤਾ, ਨਾ ਤਬਲੇ ਵਾਲੇ ਦਾ ਦਿੱਤਾ, ਕੀ ਮੇਰਾ ਗਾਇਆ ਪ੍ਰਵਾਨ ਹੋ ਗਿਆ? ਸਤਿਗੁਰੂ ਕਹਿੰਦੇ ਨਹੀਂ। ਉੱਥੇ ਫਿਰ ਆਪਾਂ ਗੁਰਬਾਣੀ ਪੜ੍ਹਦੇ ਹਾਂ, ਕੋਈ ਗਾਵੈ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ, ਨਹੀਂ ਹਰ ਹਰ ਭੀਜੈ RAM ਰਾਜੇ, ਜਿਨ੍ਹਾਂ ਅੰਤਰ ਕਪਟ ਵਿਕਾਰ ਹੈ ਤਿੰਨਾ ਰੋਏ ਕਿਆ ਕੀ। ਜਿਹੜਾ ਅੰਦਰ ਹੀ ਕਪਟ ਰੱਖੀ ਬੈਠਾ ਹੈ, ਬਾਹਰ ਭਾਵੇਂ ਰੋਈ ਜਾਵੇ, ਕਈ ਰੋਂਦੇ ਵੀ ਨੇ ਕੀਰਤਨ ਕਰਦੇ, ਵਿਖਾਵੇ ਲਈ ਬਖਸ਼ਿਓ ਜੇ ਮੈਨੂੰ। ਇੱਕ ਤਾਂ ਅੰਦਰੋਂ ਬਰਾਗ ਆਉਣਾ ਨਾ, ਇੱਕ ਵਿਖਾਉਂਦੇ ਨੇ ਵੀ ਬੜਾ ਸਾਨੂੰ ਬਰਾਗ ਆ ਗਿਆ, ਇਹ ਵੀ ਪ੍ਰਵਾਨ ਨਹੀਂ। ਕੱਲਾ ਨਹਾਉਣਾ ਵੀ ਪ੍ਰਵਾਨ ਨਹੀਂ, ਕੱਲਾ ਗਾਉਣਾ ਵੀ ਪ੍ਰਵਾਨ ਨਹੀਂ, ਕੱਲਾ ਪੜ੍ਹਨਾ ਵੀ ਪ੍ਰਵਾਨ ਨਹੀਂ, ਕੱਲਾ ਸੁਣਨਾ ਵੀ ਪ੍ਰਵਾਨ ਨਹੀਂ। ਜੇ ਗਾਉਣਾ ਹੈ ਤੇ ਹਿਰਦੇ 'ਚ ਵਸਾਉਣਾ ਹੈ। ਜਿਨ੍ਹਾਂ ਗਾ ਕੇ ਹਿਰਦੇ 'ਚ ਵਸਾ ਲਿਆ, ਉਹਨਾਂ ਦਾ ਗਾਵਿਆ ਪ੍ਰਵਾਨ ਹੋ ਗਿਆ। ਜਿਨ੍ਹਾਂ ਨੇ, ਕਿਉਂਕਿ ਆਪਾਂ ਬਾਣੀ ਪੜ੍ਹਦੇ ਨਾ, ਗਾਵਿਆ ਸੁਣਿਆ ਤਨਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਸਤਿਗੁਰੂ ਕਹਿੰਦੇ ਗਾਵਿਆ ਸੁਣਿਆ ਉਹਨਾਂ ਦਾ ਹੀ ਲੇਖੇ 'ਚ ਹੈ ਜਿਨ੍ਹਾਂ ਗੁਰੂ ਦੀ ਆਗਿਆ ਨੂੰ ਸੱਤ ਕਰਕੇ ਮੰਨ ਲਿਆ।